ਜਸਵਿੰਦਰ ਭੱਲਾ ਇਹ ਪੰਜਾਬੀ ਦਾ ਇਕੱਲਾ ਕਲਾਕਾਰ ਨਹੀਂ ਸੀ, ਉਹ ਸਾਡੀ ਯੂਨੀਵਰਸਿਟੀ ਦਾ ਬਹੁਤ ਵੱਡਾ ਇਹ ਵਿਗਿਆਨੀ ਵੀ ਸੀ। ਗਿੱਪੀ ਗਰੇਵਾਲ ਤੇ ਗੁਰਪ੍ਰੀਤ ਘੁੱਗੀ ਦੇ ਜਿਹੜੀਆਂ ਉਹਨਾਂ ਦੀਆਂ ਫਿਲਮਾਂ ਸੀ, ਉਹਨੂੰ ਮਿਲਣੇ ਸੀ। ਉਹਨਾਂ ਨੇ ਉਹ ਅਵਾਰਡ ਲੈਣ ਦੀ ਬਜਾਏ ਉਹਨਾਂ ਦੀ ਮੌਤ ਦਾ ਮਾਤਮ ਮਨਾਇਆ, ਨਾ ਕਿ ਉਹਨਾਂ ਨੇ ਖੁਸ਼ੀ ਮਨਾਈ। ਨੀਰੂ ਬਾਜਵਾ ਸ਼ਾਮ ਨੂੰ ਠੁਮਕੇ ਲਗਾ ਰਹੀ ਸੀ ਤੇ ਜਸਵਿੰਦਰ ਭੱਲੇ ਦੀ ਲਾਸ਼ ਆ ਜਿਹੜੀ ਉਹ ਲੱਕੜੀਆਂ ਦੇ ਵਿੱਚ ਸੜ ਰਹੀ ਸੀ। ਇਹ ਜਿਹੜਾ ਨਾ ਸਾਡਾ ਕਲਾਕਾਰਾਂ ਦਾ ਜਿਹੜਾ ਆਪਣੇ ਸਾਥੀ ਕਲਾਕਾਰ ਪ੍ਰਤੀ ਜਿਹੜਾ ਉਹ ਵਤੀਰਾ ਸੀ, ਉਹ ਬੜਾ ਘਟੀਆ, ਨਿੰਦਣਯੋਗ।
ਵਤੀਰਾ ਸੀ, ਘਟੀਆ, ਨਿੰਦਣਯੋਗ।
ਇਹਦੀ ਜਿੰਨੀ ਤੁਸੀਂ ਨਿੰਦਾ ਕਰੋ ਉਹ ਘੱਟ ਆ। ਦਰਸ਼ਕ ਦੀ ਚੀਕਾਂ ਮਾਰਦੇ ਸੀ, ਉਹ ਜ਼ਰੂਰ ਲਾਹਨਤਾਂ ਪਾਉਂਦੇ ਸੀ ਵੀ ਯਾਰ ਇੱਕ ਦਿਨ ਤਾਂ ਸਿਆਣੇ ਕਹਿੰਦੇ ਨੇ ਵੀ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ। ਦੇਖੋ, ਜਸਵਿੰਦਰ ਭੱਲਾ ਕੱਲਾ ਕਲਾਕਾਰ, ਸਟੇਜੀ ਕਲਾਕਾਰ ਨਹੀਂ ਸੀ, ਉਹ ਕ੍ਰੀਏਟਿਵ ਲੇਖਕ ਵੀ ਲੇਖਕ ਵੀ ਸੀ।
ਲੇਖਕ ਵੀ।
ਉਹ ਉਹਨਾਂ ਨੇ ਕਦੇ ਵੀ ਆਪਣੇ ਤੋਂ ਛੋਟੇ ਕਲਾਕਾਰ ਨੂੰ ਇਹ ਮਹਿਸੂਸ ਨਹੀਂ ਸੀ ਹੋਣ ਦਿੱਤਾ ਵੀ ਉਹ ਉਹ ਤੋਂ ਛੋਟਾ ਜਾਂ ਉਹਦਾ ਰੋਲ ਛੋਟਾ। ਇੱਕ ਕਹਾਵਤ ਆ ਵੀ ਕੁੱਤਾ ਕੁੱਤੇ ਦਾ ਵੈਰੀ, ਕਲਾਕਾਰ ਕਲਾਕਾਰ ਦਾ ਵੈਰੀ। ਤੇ ਕੋਈ ਦੌਰ ਸੀ ਵੀ ਪੰਜਾਬੀ ਦੇ ਵਿੱਚ ਜਦੋਂ ਇਹ ਅਮਰ ਸਿੰਘ ਚਮਕੀਲਾ ਆਉਂਦਾ ਤੇ ਬਾਕੀ ਦੇ ਕਲਾਕਾਰ ਸਭ ਖੁੱਡੇ ਲਾਈਨ ਲੱਗ ਗਏ ਸੀ। ਮੁੱਖ ਪੈਸਾ ਨਹੀਂ ਹੈਗਾ, ਮੁੱਖ ਸਭ ਤੋਂ ਵੱਡੀ ਮੁਹੱਬਤ, ਪਿਆਰ ਆ, ਸਤਿਕਾਰ ਆ।
ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਤੁਸੀਂ ਦੇਖ ਰਹੇ ਹੋ justice punjab Tv. ਅਸੀਂ ਅੱਜ ਗੱਲਬਾਤ ਕਰਾਂਗੇ ਪੰਜਾਬੀ ਦੇ ਕਾਮੇਡੀ ਕਿੰਗ ਜਸਵਿੰਦਰ ਸਿੰਘ ਭੱਲਾ ਜੀ ਬਾਰੇ। ਸੋ ਇਸ ਗੱਲਬਾਤ ਦੇ ਵਿੱਚ ਮੇਰੇ ਨਾਲ ਅੱਜ ਨੇ ਸ਼੍ਰੀ ਬੁੱਧ ਸਿੰਘ ਜੀ ਨੀਲੋਂ ਸਾਹਿਬ। ਸੋ ਨੀਲੋਂ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਅੱਜ ਦੀ ਇਸ ਗੱਲਬਾਤ ਦੇ ਵਿੱਚ। ਨੀਲੋਂ ਸਾਹਿਬ, ਕੋਈ ਸਮਾਂ ਹੁੰਦਾ ਸੀ ਮੇਲ ਮਿੱਤਰ ਜਿਹੜੀ ਫਿਲਮ ਦੇ ਵਿੱਚ ਨਹੀਂ ਹੁੰਦਾ ਸੀ, ਉਹ ਫਿਲਮ ਨਹੀਂ ਚੱਲਦੀ ਸੀ।
ਹਾਂਜੀ। ਹਾਂਜੀ। ਹੂੰ ਬਿਲਕੁਲ।
ਉਸ ਤੋਂ ਬਾਅਦ ਹੋਰ ਵੀ ਕਈ ਕਮੇਡੀ ਆਏ ਪਰ ਨਹੀਂ ਚੱਲੇ।
ਹਾਂਜੀ।
ਜਦੋਂ ਦੀ ਜਸਵਿੰਦਰ ਭੱਲੇ ਦੀ ਐਂਟਰੀ ਹੋਈ ਸੀ,
ਬਿਲਕੁਲ।
ਜਸਵਿੰਦਰ ਭੱਲੇ ਨੇ ਇਸ ਇੱਕ ਐਸਾ ਤੂਫਾਨ ਲਿਆਂਦਾ ਸੀ ਫਿਲਮਾਂ ਦੇ ਵਿੱਚ ਕਿ ਹੁਣ ਇਹ ਗੱਲ ਹੋਣ ਲੱਗ ਗਈ ਸੀ, ਜਿਹੜੀ ਫਿਲਮ ਦੇ ਵਿੱਚ ਜਸਵਿੰਦਰ ਭੱਲਾ ਨਹੀਂ, ਉਹ ਉਹ ਫਿਲਮ ਨਹੀਂ ਚੱਲੂਗੀ।
ਹੂੰ ਬਿਲਕੁਲ।
ਸੋ ਪਿਛਲੇ ਦਿਨੀ ਅਸੀਂ ਇੱਕ ਸੁਪਰਸਟਾਰ ਜਿਹੜਾ ਕਮੇਡੀਅਨ ਸੀ ਸਾਡਾ ਜਸਵਿੰਦਰ ਭੱਲਾ, ਅਸੀਂ ਉਹਨੂੰ ਖੋ ਚੁੱਕੇ ਹਾਂ।
ਬਿਲਕੁਲ।
ਸੋ ਉਸ ਸਮੇਂ ਲੋਕਾਂ ਨੇ ਬੜੇ ਅਥਰੂ ਵਹਾਏ, ਬੜਾ ਕੁਝ ਉਹਨਾਂ ਨੇ ਮਤਲਬ ਸੋਸ਼ਲ ਮੀਡੀਆ ਤੇ ਕੀਤਾ, ਪਰ ਹਕੀਕਤ ਕੁਝ ਹੋਰ ਨਿਕਲੀ।
ਹੂੰ ਬਿਲਕੁਲ।
ਹਕੀਕਤ ਇਹ ਨਿਕਲੀ ਕਿ ਜਸਵਿੰਦਰ ਭੱਲਾ ਜੀ ਦੇ ਜਿਸ ਦਿਨ ਸੰਸਕਾਰ ਸੀ, ਉਸੇ ਦਿਨ ਮੋਹਾਲੀ ਵਿਖੇ ਸ਼ਾਮ ਨੂੰ ਇੱਕ ਫਿਲਮ ਫੇਅਰ ਅਵਾਰਡ ਦਾ ਆਯੋਜਨ ਹੋਇਆ।
ਹੂੰ ਹਾਂਜੀ।
ਜਿਹੜੇ ਬੰਦੇ ਭੱਲਾ ਸਾਹਿਬ ਦੇ ਅਰਥੀ ਨੂੰ ਫੜ ਕੇ ਰੋ ਰਹੇ ਸੀ, ਉੱਥੇ ਉਹੀ ਬੰਦੇ ਠੁਮਕੇ ਲਾ ਰਹੇ ਸੀ।
ਹਾਂਜੀ। ਹਾਂਜੀ। ਹੂੰ
ਸੋ ਇਹਨੂੰ ਸਾਰੇ ਜਿਹੜਾ ਮਾਜਰਾ ਹੈ, ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੂੰ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਸਵਿੰਦਰ ਭੱਲੇ ਦਾ ਸਾਡੇ ਕੋਲੋਂ ਵਿਛੜ ਜਾਣਾ, ਉਹਦੇ ਲਈ ਮੈਂ ਆਪਣੇ ਅਤੇ ਆਪਣੀ ਤੁਹਾਡੀ ਟੀਮ ਵੱਲੋਂ ਜਾਂ ਸਾਰੇ ਸਮਾਜ ਵੱਲੋਂ, ਪੰਜਾਬੀ ਸਮਾਜ ਵੱਲੋਂ ਜਾਂ ਉਹ ਜਿਹੜੇ ਉਹਦੇ ਦਰਸ਼ਕ ਨੇ ਉਹਨਾਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਹੋਇਆ ਇਹ ਦੁਆ ਕਰਦਾ ਕਿ ਉਹਨਾਂ ਦੀ ਜਿਹੜੀ ਜਿੱਥੇ ਵੀ ਉਹਨਾਂ ਦੀ ਰੂਹ ਗਈ ਆ, ਉਹਨੂੰ ਸ਼ਾਂਤੀ ਬਖਸ਼ੇ। ਅਤੇ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਇੱਕ ਪਾਸੇ ਤਾਂ ਜਸਵਿੰਦਰ ਭੱਲੇ ਦੀ ਅਰਥੀ ਨੂੰ ਮੋਢਾ ਦੇਣ ਵਾਲੇ, ਉਹਨੂੰ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਣ ਵਾਲੇ ਕਲਾਕਾਰ ਬਹੁ ਗਿਣਤੀ, ਕਿਉਂਕਿ ਉੱਥੇ ਕਲਾਕਾਰ ਹੀ ਨਹੀਂ ਸੀ, ਉੱਥੇ ਪੋਲੀਟੀਕਲ ਲੀਡਰ ਵੀ ਸੀ, ਉੱਥੇ ਉਹਨਾਂ ਦੇ ਜਿਹੜੇ ਆਮ ਦਰਸ਼ਕ ਵੀ, ਚਾਹੁਣ ਵਾਲੇ ਵੀ, ਹਾਂ ਚਾਹੁਣ ਵਾਲੇ ਬਹੁਤ ਗਿਣਤੀ ਦੇ ਵਿੱਚ ਸੀ।
ਉਹਦੇ ਚਾਹਣ ਵਾਲੇ ਵੀ ਸੀ, ਉਹਨਾਂ ਨੂੰ ਚਾਹਣ ਵਾਲੇ ਵੀ ਸੀ ਉਹਨਾਂ ਨੂੰ।
ਪਰ ਸਮੁੱਚੇ ਤੌਰ 'ਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਜਿਹੜੇ ਕਲਾਕਾਰਾਂ ਨੇ ਉਹਨੂੰ ਮੋਢਾ ਦਿੱਤਾ, ਅਤੇ ਉਹਨਾਂ ਦੇ ਵਿੱਚ ਮੋਢਾ ਦੇਣ ਵਾਲੇ ਤਾਂ ਮੈਂ ਨਹੀਂ ਕਹਿ ਸਕਦਾ ਵੀ ਉਸ ਫਿਲਮ ਫੇਅਰ ਦੇ ਵਿੱਚ ਸ਼ਾਮਲ ਹੋਏ, ਕਿਉਂਕਿ ਉਸ ਫਿਲਮ ਫੇਅਰ ਦੇ ਵਿੱਚ ਛੇ ਅਵਾਰਡ ਗਿੱਪੀ ਗਰੇਵਾਲ ਅਤੇ ਗੁਰਪ੍ਰੀਤ ਘੁੱਗੀ ਦੇ ਜਿਹੜੀਆਂ ਉਹਨਾਂ ਦੀਆਂ ਫਿਲਮਾਂ ਸੀ ਉਹਨੂੰ ਮਿਲਣੇ ਸੀ, ਪਰ ਉਹਨਾਂ ਨੇ ਉਹ ਅਵਾਰਡ ਲੈਣ ਦੀ ਬਜਾਏ ਆਪਣੇ ਘਰਾਂ ਦੇ ਵਿੱਚ ਜਾਂ ਜਸਵਿੰਦਰ ਭੱਲੇ ਦੇ ਘਰ ਦੇ ਵਿੱਚ ਬੈਠ ਕੇ ਉਹਨਾਂ ਦੀ ਮੌਤ ਦਾ ਮਾਤਮ ਮਨਾਇਆ, ਨਾ ਕਿ ਉਹਨਾਂ ਨੇ ਖੁਸ਼ੀ ਮਨਾਈ।
ਹੂੰ
ਅਤੇ ਦੂਸਰੇ ਪਾਸੇ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਇੱਕ ਸਹਾਇਕ ਰੋਲ ਦੇ ਵਿੱਚ ਜਾਂ ਉਹਨਾਂ ਦੇ ਨਾਲ ਕਲੀਗ ਰਹੀ ਨੀਰੂ ਬਾਜਵਾ, ਨੀਰੂ ਬਾਜਵਾ ਅਤੇ ਨੀਰੂ ਬਾਜਵਾ ਸ਼ਾਮ ਨੂੰ ਠੁਮਕੇ ਲਗਾ ਰਹੀ ਸੀ ਅਤੇ ਜਸਵਿੰਦਰ ਭੱਲੇ ਦੀ ਲਾਸ਼ ਆ ਜਿਹੜੀ ਉਹ ਲੱਕੜੀਆਂ ਦੇ ਵਿੱਚ ਸੜ ਰਹੀ ਸੀ।
ਹੂੰ
ਜਿਵੇਂ ਕਹਾਵਤ ਆ ਨਾ ਵੀ ਨੀਰੂ ਬੰਸਰੀ ਵਜਾ ਰਿਹਾ ਅਤੇ ਰੋਮ ਸੜ ਰਿਹਾ ਸੀ, ਅਤੇ ਨੀਰੂ ਠੁਮਕੇ ਲਗਾ ਰਹੀ, ਨੱਚ ਨੱਚ ਰਹੀ ਸੀ,
ਨੱਚ ਰਹੀ ਸੀ, ਹਾਂ ਠੁਮਕੇ ਲਗਾ ਰਹੀ ਸੀ ਤੇ ਸਾਡੇ ਜਿਹੜੇ ਸੁਪਰਸਟਾਰ ਭੱਲਾ ਸਾਹਿਬ ਉਹ ਸੜ ਰਹੇ ਸੀ।
ਉਹ ਸੜ ਰਹੇ ਸੀ। ਅਤੇ ਇਹ ਜਿਹੜਾ ਨਾ ਸਾਡਾ ਕਲਾਕਾਰਾਂ ਦਾ ਜਿਹੜਾ ਆਪਣੇ ਸਾਥੀ ਕਲਾਕਾਰ ਪ੍ਰਤੀ ਜਿਹੜਾ ਉਹ ਵਤੀਰਾ ਸੀ, ਉਹ ਬੜਾ ਘਟੀਆ, ਇਹ ਨਿੰਦਣਯੋਗ, ਇਹਦੀ ਜਿੰਨੀ ਤੁਸੀਂ ਨਿੰਦਾ ਕਰੋ ਉਹ ਘੱਟ ਆ।
ਵਤੀਰਾ ਸੀ ਬੜਾ ਘਟੀਆ, ਨਿੰਦਣਯੋਗ,
ਕਿਉਂਕਿ ਠੀਕ ਆ ਵੀ ਮਰਨਾ ਸੱਚ ਅਤੇ ਜਿਉਣਾ ਵੀ ਸੱਚ, ਹਾਂ ਹਾਂ ਨਹੀਂ ਜਿਉਣਾ ਵੀ ਸੱਚ ਆ, ਇਹ ਇਸ ਗੱਲ ਨੂੰ ਆਪਾਂ ਇਨਕਾਰ ਨਹੀਂ ਹੋ ਸਕਦੇ।
ਜਿਉਣਾ ਝੂਠ।
ਜੇ ਆਪਾਂ ਇੱਥੇ ਬੈਠੇ ਹਾਂ ਤਾਂ ਆਪਾਂ ਜਿਉਂ ਰਹੇ ਹਾਂ, ਮਰਨਾ ਕਿਸੇ ਦੇ ਵੱਸ ਨਹੀਂ ਹੈਗਾ, ਜਿਉਣਾ ਤੁਹਾਡੇ ਵੱਸ, ਹੱਥ ਵੱਸ ਆ।
ਹੂੰ
ਆਮ ਤੌਰ 'ਤੇ ਸਾਡੇ ਸਿਆਣੇ ਕਹਿੰਦੇ ਨੇ ਵੀ ਤੁਸੀਂ ਜ਼ਿੰਦਗੀ ਨੂੰ ਹੀਰੋ ਵੀ ਬਣਾ ਸਕਦੇ ਹੋ, ਤੁਸੀਂ ਜ਼ੀਰੋ ਵੀ ਬਣਾ ਸਕਦੇ ਹੋ। ਹੁਣ ਨੀਰੂ ਬਾਜਵਾ ਨੇ ਆਪਣੀ ਜਿਹੜੀ ਦਰਸ਼ਕਾਂ ਦੇ ਵਿੱਚ ਜਿਹੜੀ ਉਹਦੀ ਇਮੇਜ ਸੀ ਜਾਂ ਉਹਦਾ ਪਿਆਰ ਸੀ, ਸਤਿਕਾਰ ਸੀ, ਉਹਨੂੰ ਦੇਖ ਕੇ ਵੀ ਜਿਹੜੇ ਦਰਸ਼ਕ ਦੀ ਚੀਕਾਂ ਮਾਰਦੇ ਸੀ, ਉਹ ਜ਼ਰੂਰ ਲਾਹਨਤਾਂ ਪਾਉਂਦੇ ਸੀ ਵੀ ਯਾਰ ਇੱਕ ਦਿਨ ਤਾਂ ਸਿਆਣੇ ਕਹਿੰਦੇ ਨੇ ਵੀ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ।
ਇਮੇਜ ਸੀ, ਡੈਨ ਵੀ ਛੱਡਦੇ ਆ।
ਜੇ ਅਵਾਰਡ ਲੈਣ ਉਹ ਨਾ ਜਾਂਦੀ ਤਾਂ ਕਿਤੇ ਉਹਨਾਂ ਦਾ ਜਿਹੜਾ ਪ੍ਰੋਗਰਾਮ ਸੀ, ਕਿਉਂਕਿ ਉਹ ਵੱਡੀਆਂ ਕੰਪਨੀਆਂ ਦਾ ਪ੍ਰੋਗਰਾਮ ਸੀ, ਉਹ ਇਹੋ ਜਿਹੇ ਪ੍ਰੋਗਰਾਮ ਉਹਨਾਂ ਨੇ ਪਹਿਲਾਂ ਉਲੀਕੇ ਹੋਏ ਸੀ।
ਹੂੰ
ਭੱਲਾ ਸਾਹਿਬ ਦੀ ਡੈਥ ਆ ਜਿਹੜੀ ਉਹ ਅਚਾਨਕ ਹੋ ਜਾਂਦੀ ਆ, ਤੇ ਪਰ ਉਹਨਾਂ ਨੂੰ ਆਪਾਂ ਵੀ ਦੇਖਿਆ ਵੀ ਬਹੁਤ ਸਾਰੇ ਆਪਣੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਵਾਪਰ ਜਾਂਦੇ ਨੇ, ਤੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਮਰ ਗਿਆ ਹੁੰਦਾ ਉਹਦਾ ਸੋਗ ਮਨਾਉਂਦੇ ਆ, ਬਾਕੀ ਦੀਆਂ ਗੱਲਾਂ ਅਸੀਂ ਬਾਅਦ ਦੇ ਵਿੱਚ ਕਰਦੇ ਹਾਂ ਜਾਂ ਅਸੀਂ ਉਹਨਾਂ ਨੂੰ ਅੱਗੇ ਪਿੱਛੇ ਕਰਕੇ
ਉਹਦਾ ਸੋਗ ਮਨਾਉਣਾ, ਬਾਅਦ ਚ ਬਾਅਦ ਦੇ ਬਾਅਦ ਦੇ ਵਿੱਚ ਦੇ ਹੂੰ
ਮੁਕਾਉਂਦੇ ਹਾਂ ਗੱਲ। ਪਰ ਕਲਾਕਾਰ ਜਿਹੜਾ ਆਮ ਲੋਕਾਂ ਦੀਆਂ ਭਾਵਨਾਵਾਂ ਦਾ ਜਿਹੜਾ ਪ੍ਰਤੀਨਿਧ ਹੁੰਦਾ, ਹੁਣ ਜਿਵੇਂ ਜਸਵਿੰਦਰ ਭੱਲਾ ਇਹ ਪੰਜਾਬੀ ਦਾ ਇਕੱਲਾ ਕਲਾਕਾਰ ਨਹੀਂ ਸੀ, ਉਹ ਸਾਡੀ ਯੂਨੀਵਰਸਿਟੀ ਦਾ ਬਹੁਤ ਵੱਡਾ ਇਹ ਵਿਗਿਆਨੀ ਵੀ ਸੀ, ਉਹ ਉਹਨਾਂ ਹਾਂ ਡਾਕਟਰ ਸੀ।
ਡਾਕਟਰ ਸੀ, ਪ੍ਰੋਫੈਸਰ ਸੀ,
ਉਹਨਾਂ ਨੇ ਇਸ ਯੂਨੀਵਰਸਿਟੀ ਤੋਂ ਸਿੱਖਿਆ ਹਾਸਲ ਕੀਤੀ, ਇਸ ਯੂਨੀਵਰਸਿਟੀ ਦੇ ਵਿੱਚ ਉਹ ਪ੍ਰੋਫੈਸਰ ਨਿਯੁਕਤ ਹੋਏ, ਇੱਥੋਂ ਹੀ ਉਹ ਸੇਵਾ ਮੁਕਤ ਹੋਏ। ਅਤੇ ਉਹ ਉਹਨਾਂ ਨੇ ਜਿਹੜਾ ਕਲਾਕਾਰੀ ਦਾ ਦੀ ਸ਼ੁਰੂਆਤ ਆ ਉਹਨਾਂ ਦੀ, ਜਦੋਂ ਤੋਂ ਉਹਨਾਂ ਨੇ ਕਲਾਕਾਰੀ ਦੇ ਵਿੱਚ ਪੈਰ ਧਰਿਆ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਅਤੇ ਉਹਨਾਂ ਦੀ ਕਲਾਕਾਰੀ ਤੋਂ ਬਿਨਾਂ ਵੀ, ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ ਵੀ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਮਿਹਰ ਮਿੱਤਲ ਤੋਂ ਮਿਹਰ ਮਿੱਤਲ ਤੋਂ ਬਿਨਾਂ ਕੋਈ ਫਿਲਮ ਚੱਲਦੀ ਨਹੀਂ ਸੀ, ਅਤੇ ਹੁਣ ਵੀ ਇਸ ਤਰ੍ਹਾਂ ਦੀ ਸਥਿਤੀ ਬਣ ਗਈ ਸੀ।
ਮੇਲ ਮਿੱਤਰ ਮੇਲ ਮਿੱਤਰ ਹੁੰਦੇ ਸੀ। ਹਾਂ, ਚੱਲਦੀ ਨਹੀਂ ਸੀ। ਜਸਵਿੰਦਰ ਹਾਂ
ਅਤੇ ਜਸਵਿੰਦਰ ਭੱਲੇ ਦੇ ਤਾਂ ਬਹੁਤ ਸਾਰੇ ਡਾਇਲਾਗ ਨੇ ਵੀ ਜਿਹੜੇ ਮੁਹਾਵਰੇ ਬਣ ਗਏ ਨੇ, ਅਤੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਡਾਇਲਾਗ ਜਿਹੜੇ ਸੋਸ਼ਲ ਮੀਡੀਆ 'ਤੇ ਉਹ ਪ੍ਰਸਿੱਧ ਵੀ ਹੋਏ, ਅਤੇ ਵੀ ਜਿਵੇਂ ਆਖਣਾ ਵੀ ਚੰਡੀਗੜ੍ਹ ਢਹਿ ਜੂ ਤੇ ਪਿੰਡਾਂ ਦਾ ਕੀ ਲੈ ਜੂ, ਹਾਂ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਹਾਂ ਹਾਂ ਤੇ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਉਹਦੀ ਨੀਰੂ ਸਾਹਿਬ ਤੁਹਾਡੀ ਗੱਲ ਵਿੱਚ ਹੈ, ਉਹਨਾਂ ਵਿੱਚ ਇੱਕ ਕ੍ਰੀਏਟੀਵਿਟੀ ਬੜੀ ਸੀਗੀ।
ਹੂੰ ਹਾਂ
ਦੱਸਦੇ ਆ ਕੁਲੀਗ ਉਹਨਾਂ ਦੇ, ਕਹਿੰਦੇ ਕਈ ਵਾਰੀ ਉਹਨਾਂ ਨੂੰ ਜਿਹੜੇ ਡਾਇਲੋਗ ਲਿਖ ਕੇ ਦਿੱਤੇ ਜਾਂਦੇ ਸੀਗੇ, ਉਹ ਆਟੋਮੈਟਿਕਲੀ ਕ੍ਰੀਏਟ ਕਰ ਦਿੰਦੇ ਸੀ, ਜਿਹੇ ਜਿੱਦਾਂ ਦਾ ਸੀਨ ਹੁੰਦਾ ਸੀ ਉਦਾਂ ਦੇ ਕ੍ਰੀਏਟ ਕਰ ਦਿੰਦੇ ਸੀ।
ਹੂੰ ਹੂੰ
ਇਹਨਾਂ ਦੇ ਇੰਨੇ ਵਾਹਦ ਕਲਾਕਾਰ ਸੀ,
ਦੇਖੋ, ਜਸਵਿੰਦਰ ਭੱਲਾ ਇਕੱਲਾ ਕਲਾਕਾਰ ਸਟੇਜੀ ਕਲਾਕਾਰ ਨਹੀਂ ਸੀ, ਉਹ ਕ੍ਰੀਏਟਿਵ ਲੇਖਕ ਵੀ ਲੇਖਕ ਵੀ ਸੀ, ਅਤੇ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਜਿਹੜੇ ਨੇ ਉਹ ਡਾਇਲਾਗ ਵੀ ਲਿਖੇ ਨੇ।
ਕਲਾਕਾਰ ਲੇਖਕ ਵੀ।
ਅਤੇ ਉਹਨਾਂ ਦੇ ਮਸ਼ਹੂਰ ਉਹਨਾਂ ਦੇ ਡਾਇਲਾਗ ਲਿਖਣ ਦਾ ਕਾਰਨ ਇਹ ਸੀ ਕਿਉਂਕਿ ਉਹਨਾਂ ਦਾ ਜਿਹੜਾ ਆਲੇ ਦੁਆਲਾ ਸੀ, ਜਿਹੜਾ ਉਹ ਸਾਹਿਤਕ ਸੀ, ਕਿਉਂਕਿ ਪੰ- ਜਿਹੜੀ ਐਗਰੀਕਲਚਰ ਯੂਨੀਵਰਸਿਟੀ ਆ, ਇਹਨੂੰ Punjab Agriculture university, ਇਹ ਸਾਹਿਤਕ ਮੱਸ ਰੱਖਣ ਵਾਲਿਆਂ ਜਾਂ ਸਾਹਿਤਕ ਸਾਹਿਤਕਾਰਾਂ ਦੀ ਇਹ ਜਿਵੇਂ ਕਹਿੰਦੇ ਨੇ ਹੱਬ ਆ।
Punjab agriculture university. ਹੂੰ
ਇੱਥੇ ਵੱਡੇ ਵੱਡੇ ਸਾਡੇ ਜਿਵੇਂ ਡਾਕਟਰ ਮਹਿੰਦਰ ਸਿੰਘ ਰੰਧਾਵਾ, ਇਹ ਵੇਲੇ ਉਹਨਾਂ ਨੇ ਇੱਥੋਂ ਸਿੱਖਿਆ ਹਾਸਲ ਕੀਤੀ, ਉਦੋਂ ਬਾਅਦ ਦੇ ਵਿੱਚ ਨੌਕਰੀ ਦੇ ਵਿੱਚ ਆਏ। ਉਦੋਂ ਬਾਅਦ ਦੇ ਵਿੱਚ ਜਿੰਨੇ ਵੀ ਇੱਥੇ ਵਾਈਸ ਚਾਂਸਲਰ ਆਏ ਜਾਂ ਕਮਿਊਨੀਕੇਸ਼ਨ ਡਿਪਾਰਟਮੈਂਟ ਦੇ ਵਿੱਚ ਡਾਕਟਰ ਸਰਜੀਤ ਪਾਤਰ ਇਸ ਯੂਨੀਵਰਸਿਟੀ ਦੇ ਵਿੱਚ ਸੀ, ਪ੍ਰੋਫੈਸਰ ਮੋਹਨ ਸਿੰਘ, ਬਲਵੀਰ ਆਤਸ਼, ਨਿੰਦਰ ਗਿੱਲ ਤੇ ਗੁਰਭਜਨ ਗਿੱਲ ਤੋਂ ਇਲਾਵਾ ਬਹੁਤ ਸਾਰੇ ਇਹੋ ਜਿਹੇ, ਨਿਰਮਲ ਜੌੜਾ ਜੀ, ਨਿਰਮਲ ਜੌੜਾ ਤਾਂ ਉਹਨਾਂ ਦੇ ਨਾਲ ਬਹੁਤ ਸਾਰੇ ਸਮੇਂ ਥਾਵਾਂ ਤੇ ਉਹਨਾਂ ਦੇ ਇਹ ਸਟੇਜੀ ਪ੍ਰੋਗਰਾਮਾਂ ਦੇ ਵਿੱਚ ਵੀ ਹਾਂ ਸਾਥੀ ਵੀ ਰਹੇ ਨੇ।
ਸਟੇਜ ਸਟੇਜੀ ਪ੍ਰੋਗਰਾਮ ਸਟੇਜ ਪ੍ਰੋਗਰਾਮ ਕਰਦੇ ਰਹੇ। ਨਾਲ ਬਕਾਲ ਬਾਲ ਮੁਕੰਦ ਸ਼ਰਮਾ ਵੀ ਉਹਨਾਂ ਬਾਲ ਮੁਕੰਦ ਸ਼ਰਮਾ ਉਹਨਾਂ ਦੇ ਨਾਲ ਹੁੰਦਾ ਸੀ।
ਬਾਲਮੁਕੰਦ ਸ਼ਰਮਾ ਜੀ, ਬਾਲਮੁਕੰਦ ਸ਼ਰਮਾ ਦੀ ਜੋੜੀ ਛਣਕਾਟਾ, ਇਹ ਹਾਂ ਸ਼ੁਰੂਆਤ ਜਿੱਥੋਂ ਸ਼ੁਰੂ ਹੁੰਦੀ ਆ ਵੀ ਲੋਕ ਉਹਨਾਂ ਦੇ ਛਣਕਾਟੇ ਨੂੰ ਉਡੀਕਦੇ ਹੁੰਦੇ ਸੀ।
ਛਣਕਾਟਾ ਸ਼ੁਰੂਆਤ ਹੋ ਜੀ ਜਿੱਥੋਂ,
ਤੇ ਛਣਕਾਟੇ ਤੋਂ ਉਦੋਂ ਕੈਸਟ ਯੁੱਗ ਸੀ, ਕੈਸਟ ਤੋਂ ਬਾਅਦ ਸੀਡੀ ਯੁੱਗ ਆ ਗਿਆ, ਸੀਡੀ ਯੁੱਗ ਤੋਂ ਬਾਅਦ ਸਿੱਧੀਆਂ ਫਿਲਮਾਂ ਦਾ ਆ ਗਿਆ, ਸ਼ਾਰਟ ਫਿਲਮਾਂ। ਤੇ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਸਵਿੰਦਰ ਭੱਲਾ ਇੱਕ ਕਲਾਕਾਰ ਨਹੀਂ ਸੀ, ਉਹ ਇੱਕ ਬਹੁਤ ਵਧੀਆ ਇਨਸਾਨ ਵੀ ਸੀ। ਉਹ ਹੁਣ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਕਲਾਕਾਰਾਂ ਨੇ ਉਹਨਾਂ ਦੀਆਂ ਸ਼ੂਟਿੰਗ ਦੌਰਾਨ ਦੀਆਂ ਜਾਂ ਉਹਨਾਂ ਦੇ ਜੀਵਨ ਦੀਆਂ ਘਟਨਾਵਾਂ ਨੂੰ ਉਹਨਾਂ ਨੇ ਲੋਕਾਂ ਦੇ ਨਾਲ ਸਾਂਝਾ ਕੀਤਾ ਵੀ ਉਹ ਉਹਨਾਂ ਨੇ ਕਦੇ ਵੀ ਆਪਣੇ ਤੋਂ ਛੋਟੇ ਕਲਾਕਾਰ ਨੂੰ ਇਹ ਮਹਿਸੂਸ ਨਹੀਂ ਸੀ ਹੋਣ ਦਿੱਤਾ ਵੀ ਉਹ ਉਹ ਤੋਂ ਛੋਟਾ ਜਾਂ ਉਹਦਾ ਰੋਲ ਛੋਟਾ। ਉਹ ਆਪਣੇ ਕਲਾਕਾਰਾਂ ਨੂੰ ਆਪਣੇ ਭਰਾਵਾਂ ਵਰਗਾ, ਜੇ ਵੱਡੇ ਨੇ ਤਾਂ ਉਹਨਾਂ ਨੂੰ ਪਿਤਾ ਸਮਾਨ ਵੱਡੇ ਵੀਰ ਵਾਂਗੂ, ਜਾਂ ਛੋਟੇ ਨੇ ਜਿਹੜੇ ਉਹਨਾਂ ਨੂੰ ਛੋਟੇ ਭਰਾ ਵਾਂਗ, ਜਾਂ ਜਿਹੜੀਆਂ ਧੀਆਂ ਭੈਣਾਂ ਨੇ ਸਾਡੀਆਂ ਉਹਨਾਂ ਨੂੰ ਉਹਨਾਂ ਦੇ ਨਾਲ ਪਰਿਵਾਰ ਵਰਗਾ ਉਹਦਾ ਰਿਸ਼ਤਾ ਸੀ,
ਮਤਲਬ ਕਹਿਣ ਦਾ ਭਾਵ ਹੈ ਹਰੇਕ ਕਲਾ ਕਲਾਕਾਰ ਨੂੰ ਉਤਸ਼ਾਹਿਤ ਕਰਦਾ ਸੀ।
ਉਤਸ਼ਾਹਤ ਕਰਦਾ ਸੀ।
ਹੂੰ
ਉਹਦੇ ਵਿੱਚ ਨਾ ਜਿਹੜਾ ਖਾਸ ਕਰਕੇ ਜਿਹੜਾ ਪੰਜਾਬੀ ਦੇ ਵਿੱਚ ਹੁੰਦਾ ਵੀ ਕਲਾਕਾਰ, ਇਹ ਇੱਕ ਕਹਾਵਤ ਆ ਵੀ ਕੁੱਤਾ ਕੁੱਤੇ ਦਾ ਵੈਰੀ, ਕਲਾਕਾਰ ਕਲਾਕਾਰ ਦਾ ਵੈਰੀ। ਤੇ ਇਸ ਵੈਰਪਣੇ ਦੇ ਵਿੱਚ ਸਾਡੇ ਬਹੁਤ ਸਾਰੇ ਕਲਾਕਾਰਾਂ ਨੂੰ ਇਹ ਰੋਲਿਆ ਵੀ ਗਿਆ ਤੇ ਉਹਨਾਂ ਨੂੰ ਗੋਲੀਆਂ ਦਾ ਸ਼ਿਕਾਰ ਵੀ ਹੋਣਾ ਪਿਆ।
ਹੂੰ
ਤੇ ਇਹਦੇ ਬਾਰੇ ਸਾਰੇ ਪੰਜਾਬੀ ਜਾਣਦੇ ਨੇ ਮੈਂ ਕਿੱਥੇ ਇਹ ਗੱਲ ਕੀਤੀ ਆ, ਕਿਉਂਕਿ ਕੋਈ ਦੌਰ ਸੀ ਵੀ ਪੰਜਾਬੀ ਦੇ ਵਿੱਚ ਜਦੋਂ ਇਹ ਅਮਰ ਸਿੰਘ ਚਮਕੀਲਾ ਆਉਂਦਾ ਤੇ ਬਾਕੀ ਦੇ ਕਲਾਕਾਰ ਸਭ ਖੁੱਡੇ ਲਾਈਨ ਲੱਗ ਗਏ ਸੀ।
ਹੂੰ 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 ਹਾਂ
ਤੇ ਇਸੇ ਤਰ੍ਹਾਂ ਜਦੋਂ ਜਸਵਿੰਦਰ ਭੱਲਾ ਫਿਲਮਾਂ ਦੇ ਵਿੱਚ ਆਉਂਦਾ ਤਾਂ ਬਹੁਤ ਸਾਰੇ ਜਿਹੜੇ ਕਮੇਡੀਅਨ ਸੀ, ਚਲੋ ਸਾਡਾ ਮੇਹਰ ਮਿੱਤਲ ਬਾਈ ਤਾਂ ਸਾਡੇ ਬਜ਼ੁਰਗਾਂ ਵਰਗੇ ਨੇ, ਉਹ ਤਾਂ ਉਮਰ ਦੇ ਲਿਹਾਜ਼ ਦੇ ਨਾਲ ਉਹਨਾਂ ਨੂੰ ਪਾਸੇ ਹੋਣਾ ਪੈ ਗਿਆ, ਪਰ ਇਹਨਾਂ ਨੇ ਆਪਣੇ ਨਾਲ ਦੇ ਕਲਾਕਾਰਾਂ ਦੇ ਖਿਲਾਫ ਕੋਈ ਕਿਸੇ ਕਿਸਮ ਤਰ੍ਹਾਂ ਦਾ ਕੋਈ ਵਤੀਰਾ ਨਹੀਂ ਇਹੋ ਜਿਹਾ ਵਰਤਿਆ ਵੀ ਉਹ ਇਸ ਦੇ ਉਹ ਇਹਦੇ ਬਾਰੇ ਕੋਈ ਮਾੜਾ ਚੰਗਾ ਬੋਲਣ, ਹਾਂ, ਕੋਈ ਟੀਕਾ ਟਿੱਪਣੀ, ਹਾਂ ਹਾਂ, ਪਰ ਉਹ ਜਿਵੇਂ ਕਹਿੰਦੇ ਨੇ ਵੀ ਇਹ ਹਾਜ਼ਰ ਜਵਾਬੀ ਬਹੁਤ ਸੀ ਜਸਵਿੰਦਰ ਭੱਲਾ, ਕਿਉਂਕਿ ਹਾਜ਼ਰ ਜਵਾਬੀ ਕਲਾਕਾਰ ਉਹੀ ਹੁੰਦਾ ਜਿਹਨੇ ਸਟੇਜ ਤੇ ਬਿਨਾਂ ਸਕ੍ਰਿਪਟ ਤੋਂ ਕੰਮ ਕੀਤਾ ਹੋ, ਕਿਉਂਕਿ ਇਹਨਾਂ ਨੇ ਥੀਏਟਰ ਵੀ ਕੀਤਾ।
ਕੋਈ ਟੀਕਾ ਟਿੱਪਣੀ ਕਰੇ ਕੋਈ ਵੀ ਕਲਾਕਾਰ ਦੇ ਬਾਰੇ, ਅਜਿਹੀ ਸਥਿਤੀ ਕਿਤੇ ਨਹੀਂ ਪੈਦਾ ਹੋਈ। ਹੂੰ ਕੰਮ ਕੀਤਾ ਹੋਵੇ, ਕੰਮ ਕੀਤਾ ਹੋਵੇ।
ਥੀਏਟਰ ਕਰਨ ਤੋਂ ਬਾਅਦ ਇਹਨਾਂ ਨੇ ਆਹ ਜਿਹੜੀ ਸਾਡੀ ਮਨੋ ਐਕਟਿੰਗ ਆ, ਨਾਟਕ ਤੇ ਫਿਲਮਾਂ ਦੇ ਵਿੱਚ ਜਿਹੜਾ ਜਾਣੀ ਇੱਕ ਨਾ ਵੀ ਪੰਜਾਬੀ ਦੇ ਵਿੱਚ ਉਹੀ ਕਲਾਕਾਰ ਕਾਮਯਾਬ ਹੋਇਆ ਜਿਹੜਾ ਮੰਚ ਤੋਂ ਆਇਆ, ਸਟੇਜ ਤੋਂ ਆਇਆ, ਜਿਹਨੇ ਆਪਣੇ ਉਸਤਾਦਾਂ ਦੀ ਜਿਵੇਂ ਕਹਿੰਦੇ ਨੇ ਮਾਰ ਝੱਲੀ ਆ।
ਹੂੰ ਮੰਚ ਤੋਂ, ਸਟੇਜ ਤੋਂ ਆਇਆ।
ਤੇ ਸਾਡੇ ਜਸਵਿੰਦਰ ਭੱਲਾ ਜੀ ਦੇ ਬਾਰੇ ਜਿੱਥੋਂ ਜੇ ਆਪਾਂ ਗੱਲ ਸ਼ੁਰੂ ਕੀਤੀ ਆ ਉੱਥੇ ਹੀ ਖਤਮ ਕਰਦੇ ਹਾਂ ਵੀ ਕੁਝ ਕਲਾਕਾਰਾਂ ਦੇ ਵਿੱਚ ਬੀਬੀ ਨੀਰੂ ਬਾਜਵਾ, ਉਹਨਾਂ ਨੇ ਜੋ ਕੁਝ ਵੀ ਕੀਤਾ ਉਹਨਾਂ ਨੇ ਸਿਰਫ ਪੈਸੇ ਨੂੰ ਮੁੱਖ ਰੱਖਿਆ। ਉਹਨਾਂ ਨੇ ਨਾ ਤਾਂ ਕਿਉਂਕਿ ਉਹਦੇ ਤਾਂ ਉਹ ਪਿਤਾ ਸਮਾਨ ਸੀ ਜਾਂ ਵੱਡੇ ਭਰਾ ਵਰਗਾ ਸੀ, ਤੇ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਪਰ ਹੁਣ ਜੋ ਕੁਛ ਹੋ ਗਿਆ ਇਹਦੀ ਆਪਾਂ ਨਿੰਦਾ ਹੀ ਕਰ ਸਕਦੇ ਹਾਂ। ਤੇ ਭਵਿੱਖ ਦੇ ਵਿੱਚ ਸਾਡੇ ਕਲਾਕਾਰਾਂ ਨੂੰ, ਸਾਡੇ ਹੋਰ ਜਿਹੜੇ ਵਿਅਕਤੀ ਨੇ, ਉਹਨਾਂ ਨੂੰ ਜ਼ਰੂਰ ਸਬਕ ਸਿੱਖਣਾ ਚਾਹੀਦਾ ਹੈ ਵੀ ਮੁੱਖ ਪੈਸਾ ਨਹੀਂ ਹੈਗਾ, ਮੁੱਖ ਸਭ ਤੋਂ ਵੱਡੀ ਮੁਹੱਬਤ, ਪਿਆਰ ਆ, ਸਤਿਕਾਰ ਆ।
ਇਹ ਤੋਂ ਸਬਕ ਸਿੱਖਣਾ ਚਾਹੀਦਾ ਕਿ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ।
ਤੇ ਜੇ ਸਾਡੇ ਕੋਲੋਂ ਇਹ ਵੀ ਖਤਮ ਹੋ ਗਿਆ ਤੇ ਸਾਡਾ ਕਲਚਰ ਖਤਮ।
ਬਸ ਸਾਡਾ ਕਲਚਰ ਖਤਮ ਹੋ ਜਾਏਗਾ, ਸਾਡਾ ਸਾਡਾ ਕਲਚਰ ਖਤਮ ਹੋ ਜਾਏਗਾ। ਸੋ ਦਰਸ਼ਕੋ, ਅੱਜ ਦੀ ਜਿਹੜੀ ਗੱਲਬਾਤ ਜਸਵਿੰਦਰ ਭੱਲੇ ਬਾਰੇ ਅਸੀਂ ਬੜੇ ਖੁੱਲੇ ਮਾਹੌਲ ਦੇ ਵਿੱਚ ਕੀਤੀ। ਇੱਥੇ ਇੱਕ ਗੱਲ ਮੇਰਾ ਹੋਰ ਵੀ ਕਹਿਣ ਤੋਂ ਨਹੀਂ ਝਿਜਕਾਂਗਾ ਕਿ ਜਿੱਥੇ ਸਾਡਾ ਇੱਕ ਮੀਡੀਆ ਭਰਾ ਉੱਤੇ ਖੜ ਕੇ ਇਹ ਗੱਲ ਕਰ ਰਿਹਾ ਸੀ ਕਿ ਦੇਖੋ, ਇੱਕ ਪਾਸੇ ਐਡੇ ਵੱਡੇ ਕਲਾਕਾਰ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਤੁਰ ਗਏ ਤੇ ਦੂਜੇ ਪਾਸੇ ਇਹ ਨਾਲ ਦੀ ਨਾਲ ਫੇਰ ਅਵਾਰਡ ਹੋ ਰਿਹਾ। ਸੋ ਮੈਨੂੰ ਦੁੱਖ ਲੱਗਿਆ ਇਸ ਗੱਲ ਦਾ ਕਿ ਜਦੋਂ ਉਹਨੇ ਇਹ ਗੱਲ ਕਹੀ ਕਿ ਸਾਡੇ ਉੱਥੇ ਬੈਠਣ ਲਈ ਜਗ੍ਹਾ ਨਹੀਂ ਸੀ, ਇਦਾਂ ਹੀ ਇੱਕ ਬੀਬੀ ਸਾਡੀ ਪੱਤਰਕਾਰ ਸੀਗੀ, ਉਹ ਵੀ ਕਹਿੰਦੀ ਸਾਡੇ ਉੱਥੇ ਬੈਠਣ ਲਈ ਜਗ੍ਹਾ ਨਹੀਂ ਸੀ। ਸੋ ਪੱਤਰਕਾਰਾਂ ਨੂੰ ਵੀ ਥੋੜਾ ਜਿਹਾ ਇਸ ਬਾਰੇ ਸੋਚਣਾ ਚਾਹੀਦਾ ਵੀ ਜੇ ਤੁਸੀਂ ਭੱਲਾ ਸਾਹਿਬ ਦੇ ਇਸ ਦੁੱਖ ਦੇ ਵਿੱਚ ਸ਼ਰੀਕ ਸੀ ਤਾਂ ਤੁਹਾਨੂੰ ਵੀ ਉੱਥੇ ਜਿਹੜਾ ਸੀਗਾ ਬਾਈਕਾਟ ਕਰ ਦੇਣਾ ਚਾਹੀਦਾ ਸੀ। ਉਸ ਟਾਈਮ ਉਹ ਜਿਹੜਾ ਫਿਲਮ ਫੇਅਰ ਅਵਾਰਡ ਹੋ ਰਿਹਾ ਸੀ, ਤੁਹਾਨੂੰ ਕਵਰੇਜ ਕਰਨ ਨਹੀਂ ਜਾਣਾ ਚਾਹੀਦਾ ਸੀ। ਸੋ ਸਾਡੀ ਜਿਹੜੀ ਅੱਜ ਦੀ ਇਹ ਵਾਰਤਾਲਾਪ ਹੈ ਮੁੱਲ ਸਿੰਘ ਨੀਲੋਂ ਦੇ ਨਾਲ, ਅਸੀਂ ਇੱਥੇ ਸਮਾਪਤ ਕਰਦੇ ਹਾਂ।